ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਚਾਰ ਸਤਰਾਂ ਲਿਖੀਆਂ ਸੀ, ਵਿਛੋੜਾ ਕੀ ਹੈ? ਜਦੋਂ ਕੋਈ ਪਰਿਵਾਰਕ ਮੈਂਬਰ ਚੜ੍ਹਾਈ ਕਰ ਜਾਂਦਾ ਹੈ ਤੇ ਜਿਹੜਾ ਵਿਛੋੜਾ ਉਹ ਝੱਲਣਾ ਬੜਾ ਔਖਾ ਹੋ ਜਾਂਦਾ। ਉਹਦੇ ਸੰਬੰਧ ਵਿੱਚ ਦੋ ਚਾਰ ਸਤਰਾਂ ਲਿਖੀਆਂ ਸੀ, ਬਹੁਤ ਸੋਹਣੀਆਂ ਲੱਗੀਆਂ, ਦਿਲ ਕੀਤਾ ਤੁਹਾਡੇ ਨਾਲ ਸਾਂਝੀਆਂ ਕਰੀਏ। ਵਿਛੜਨ ਨੂੰ ਕਿਸ ਦਾ ਦਿਲ ਕਰਦਾ, ਵਿਛੜਨ ਨੂੰ ਕਿਸ ਦਾ ਦਿਲ ਕਰਦਾ, ਬਸ ਅਚਾਨਕ ਵਿਛੋੜਾ ਪੈ ਜਾਂਦਾ। ਮਰਨਾ ਸੱਚ ਹੈ ਜਿਉਣਾ ਝੂਠ, ਮਰਨਾ ਸੱਚ ਹੈ ਜਿਉਣਾ ਝੂਠ, ਕੋਈ ਬੇਵਕਤੀ ਹੀ ਖੋ ਜਾਂਦਾ। ਦੁਨੀਆ ਚੀਕ ਚਿਹਾੜੇ ਪਾਵੇ, ਜੋ ਮਰਦਾ ਬੇਖੌਫ ਸੌਂ ਜਾਂਦਾ। ਦੋ ਚਾਰ ਦਿਨ ਜਜ਼ਬਾਤ ਕੁਰਲਾਉਂਦੇ ਨੇ, ਦੋ ਚਾਰ ਦਿਨ ਜਜ਼ਬਾਤ ਕੁਰਲਾਉਂਦੇ ਨੇ, ਫਿਰ ਪਹਿਲਾਂ ਜਿਹਾ ਜ਼ਮਾਨਾ ਹੋ ਜਾਂਦਾ। ਨਿੱਤ ਲੱਖਾਂ ਹੀ ਸੇਵਕ ਜੰਮਦੇ ਨੇ, ਨਿੱਤ ਲੱਖਾਂ ਹੀ ਸੇਵਕ ਜੰਮਦੇ ਨੇ, ਕੋਈ ਬਿਰਲਾ ਹੀ ਮਨ ਨੂੰ ਛੋਹ ਜਾਂਦਾ, ਕੋਈ ਬਿਰਲਾ ਹੀ ਮਨ ਨੂੰ ਛੋਹ ਜਾਂਦਾ। ਧੰਨਵਾਦ।